ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਰੱਖੇ ਤੁਹਾਨੂੰ। ਅੱਜ ਬਾਈ ਤਲਵੰਡੀ ਸਾਬੋ ਮੰਡੀ ਲੱਗੀ ਆ, ਬੁੱਧਵਾਰ ਦਿਨ ਆ ਜੀ, ਤਰੀਕ ਹੈਗੀ ਆ ਪੱਚੀ ਨੌ ਦੋ ਹਜ਼ਾਰ ਚੌਵੀ ਤੇ ਬਾਈ ਦੇ ਟਰੈਕਟਰ ਆ ਤੇ ਬਾਈ ਦਾ ਚੈਨਲ ਵੀ ਆ। ਤੇ ਇਹਨਾਂ ਦਾ ਨਾਂ ਕੀ ਆ?
ਮਾਲਵਾ ਮਾਰਕੀਟ ਦੇ ਨਾਂ ਤੇ ਚੈਨਲ ਆਪਣਾ ਜੀ ਫੇਸਬੁੱਕ ਤੇ,
ਮਾਲਵਾ ਚੈਨਲ ਦੇ ਨਾਂ ਤੇ ਚੈਨਲ ਆ ਜੀ, ਮਾਲਵਾ ਟਰੈਕਟਰ,
ਮਾਲ ਮਾਲਵਾ ਮਾਰਕੀਟ ਫੇਸਬੁੱਕ ਤੇ ਚੈਨਲ ਆਪਣਾ
ਮਾਰ ਅਹ ਮਾਲਵਾ ਮਾਰਕੀਟ ਫੇਸਬੁੱਕ ਤੇ ਜੀ ਚੈਨਲ ਆ, ਫੋਲੋ ਕਰ ਲਿਓ ਪੇਜ ਨੂੰ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਜੀ ਦੋਨਾਂ ਤੇ, ਸ਼ਰਮਾ ਤਲਵੰਡੀ ਸਾਬੋ ਵਾਲਾ ਤੇ ਮਾਲਵਾ ਮਾਰਕੀਟ ਵਾਲੇ।
ਮਾਰਕੀਟ ਮਾਰਕੀਟ।
ਠੀਕ ਹੈ ਜੀ ਗੱਲ। ਤਾਂ ਆਪਾਂ ਰੇਟ ਪੁੱਛਾਂਗੇ ਬਾਈ ਤੋਂ, ਅੱਜ ਮਿਕਸ ਜੇ ਦਿਖਾਵਾਂਗੇ, ਥੋੜੇ ਥੋੜੇ ਪੈਸਿਆਂ ਵਾਲੇ ਟਰੈਕਟਰ ਆ, ਜਾਇਜ਼ ਜੇ ਰੇਟ ਆ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ।
ਤੇ ਆ ਲਾ ਲਾ, ਸਭ ਤੋਂ ਪਹਿਲਾਂ ਆ ਗਿਆ ਭੁੱਲਰ ਆਪਣਾ ਜਸਪ੍ਰੀਤ ਜੌਂਡੀਅਰ ਬਵੰਜਾ ਚਾਰ ਦੋ ਹਜ਼ਾਰ ਦਸ ਮਾਡਲ, ਪੰਜਾਬ ਨੰਬਰ ਪੀਵੀ ਇਕਵੰਜਾ ਸਰਦੂਲਗੜ੍ਹ। ਪਿਛਲੇ ਟਾਇਰ ਤਾਂ ਨਵੇਂ ਆ ਨਾ ਬਾਈ, ਮੇਰਾ ਮਿਲ ਜੂਗਾ।
ਜਮਾ ਨਵੇਂ ਪਵਾਏ ਬਈ, ਆਪਾਂ ਹੀ ਪਵਾਏ, ਬਿੱਲ ਵੀ ਮਿਲ ਜੂਗਾ।
ਤੇ ਆ ਮੂਹਰਲੇ ਬਾਈ ਸੱਤਰ ਕੁ ਪੈਸੇ ਟਾਇਰ ਆ। ਬਾਕੀ ਬਾਈ ਦੇਖਣ ਨੂੰ ਸੋਹਣਾ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ। ਟੂ ਸਪੀਡ ਦੇ ਵਿੱਚ ਆ, ਪਾਵਰ ਸਟੀਅਰਿੰਗ ਹੈ ਨਾ ਬਾਈ।
ਬਵੰਜਾ ਜ਼ੀਰੋ ਚਾਰ।
ਇਹ ਇੰਜਨ ਕਿਵੇਂ ਆ?
ਗੇਅਰ ਇੰਜਣ ਦਾ ਪੂਰਾ ਓਕੇ ਆ ਬਈ, ਚਾਹੇ ਬਾਹ ਕੇ ਲੈ ਜੇ ਬੰਦਾ, ਤਸੱਲੀ ਵਾਲੀ ਗੱਲ ਹੋਊਗੀ।
ਹਾਂ ਬਾਈ ਆਪਦੀ ਤਸੱਲੀ ਕਰਕੇ ਬਾਹ ਕੇ ਚਲਾ ਕੇ ਲੈ ਕੇ ਜਾਇਓ। ਦੋ ਹਜ਼ਾਰ ਦਸ ਮਾਡਲ ਤਿੰਨ ਪਚਾਨਵੇਂ ਲਿਖੀ ਬੈਠਾ, ਕਿੰਨੇ ਦਾ?
ਆਪਾਂ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦਾ ਰੇਟ ਦੇ ਦਾਂਗੇ।
ਮੈਂ ਬਹਿਬਤ ਕਰਦਾ ਉਹਨਾਂ ਯਾਰ,
ਕਰਦੇ ਕੋਈ ਗੱਲ ਨਹੀਂ ਬਈ, ਤੇਰੇ ਨਾਲ ਹੀ ਆ, ਭੱਜੇ ਥੋੜੀ ਇੱਥੋਂ।
ਤਿੰਨ ਲੱਖ ਤੇ ਅੱਸੀ ਹਜ਼ਾਰ ਦਾ ਲੈ ਜਾਓ ਤੇ ਇਦੋਂ ਬਾਅਦ ਘਟਾਇਓ ਨਾ ਵੀਰ ਬਣ।
ਜਮਾ ਜਾਇਜ਼ ਰੇਟ ਹੀ ਹੈ ਇੱਥੇ।
ਯੈਸ ਨੋ ਹੀ ਆ ਇਹ, ਬਾਕੀ ਮੌਕਾ ਦੇਖਾਂਗੇ ਯਾਰ। ਯੈਸ ਨੋ ਤਾਂ
ਇਹ ਤੋਂ ਬਾਅਦ ਆ ਗਿਆ ਜੀ ਸੱਤ ਸੌ ਪੈਂਤੀ ਆ ਗਿਆ ਆਪਣੇ ਕੋਲ, ਚੁਰਾਨਵੇਂ ਮਾਡਲ,
ਸੱਤ ਸੌ ਪੈਂਤੀ ਬਾਈ, ਟਾਇਰ ਖੈਰ ਪਿਛਲੇ ਇਹਦੇ ਵੀ ਚੰਗੇ ਆ ਬਾਈ, ਪਚਾਸੀ ਨੱਬੇ ਪੈਸੇ ਆ। ਬਾਕੀ ਜਿੰਨਾ ਹੈਗਾ ਓਰੀਜਨਲ ਆ ਬਾਈ। ਗੇਅਰ ਇੰਜਨ ਦਾ ਕਿਵੇਂ ਆ?
ਟਾਇਰ ਸਾਰੇ ਚੰਗੇ ਆ ਬਈ। ਗੀਅਰ ਇੰਜਣ ਦਾ ਪੂਰਾ ਓਕੇ ਆ, ਬਾਹ ਕੇ ਤਸੱਲੀ ਲੈ ਕੇ ਕਰਕੇ ਇਹਦੇ ਵੀ ਲਿਜਾ ਸਕਦੇ ਹੋ।
ਠੀਕ ਹੈ, ਇੱਕ ਲੱਖ ਤੇ ਪੰਤਾਲੀ ਹਜ਼ਾਰ ਲਿਖੀ ਬੈਠਾ, ਡੰਡਾ ਪੱਟੀ ਛਤਰੀ ਸਭ ਕੁਛ ਨਾਲ। ਇੱਕ ਪੰਤਾਲੀ ਲਿਖੀ ਬੈਠਾ, ਕਿੰਨੇ ਦਾ?
ਇਹ ਆਪਾਂ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੇ ਦਿਆਂਗੇ ਬਈ,
ਜਾਂ ਸਵਾ ਲੱਖ ਸਿੱਧਾ ਹੀ ਕਹਦੇ ਯਾਰ।
ਸਵਾ ਦਾ ਦੇ ਦਿਆਂਗੇ ਯਾਰ।
ਚੱਕ ਬਾਈ ਸਵਾ ਲੱਖ ਦਾ। ਲੈ ਬਾਈ ਆਹ ਪੁਰਜਾ ਬਹੁਤ ਵਧੀਆ ਹੁੰਦਾ, ਖਰਚੇ ਖੁਰਚਾ ਬੜਾ ਘੱਟ ਹੁੰਦਾ ਇਹਦਾ। ਸਿੰਗਲ ਕਲੱਚ ਆ ਇਹ, ਸਿੰਗਲ ਕਲੱਚ ਦੇ ਵਿੱਚ ਆ।
ਸਿੰਗਲ ਕਲੱਚ ਹੈ ਬਈ।
ਪਿਛਲੇ ਟਾਇਰ ਬਾਈ ਪੈਂਤੀ ਚਾਲੀ ਪੈਸੇ ਆ, ਚਾਲੀ ਕੁ ਪੈਸੇ ਮੂਹਰਲੇ ਹੈਗੇ ਆ ਜੀ, ਪੈਂਹਠ ਸੱਤਰ ਪੈਸੇ।
ਇੰਜਣ ਦਾ ਰੰਗ ਤੇ ਮਗਰਾੜਾਂ ਦਾ ਰੰਗ ਬਈ ਜਮਾ ਓਰੀਜਨਲ ਹੈ। ਸ਼ੋਅ ਦਾ ਥੋੜਾ ਥੋੜਾ ਮੂਹਰੋਂ ਮੱਥੇ ਦਾ ਹੈਗਾ, ਬਾਕੀ ਸਾਰੇ ਸਾਰਾ ਓਰੀਜਨਲ ਹੈ ਬਈ।
ਉਹ ਵੀ ਬਾਈ ਲੱਗਦਾ ਨਹੀਂ ਕਿ ਹੋਇਆ।
ਹਾਂ, ਜੱਜਮੈਂਟ ਨਹੀਂ ਹੈਗੀ।
ਆ ਕੀ ਲਿਖੀ ਬੈਠਾ ਆ ਥੱਲੇ?
ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਲਿਖਿਆ ਤੇ ਬਈ, ਦੋ ਹਜ਼ਾਰ ਤਿੰਨ ਮਾਡਲ ਹੈ।
ਥੱਲੇ ਸੱਤ ਸੌ ਪੈਂਤੀ ਕੀ ਲਿਖਿਆ?
ਇਹ ਤਾਂ ਪੈਂਤੀ ਵਾਲਾ ਲਿਖਿਆ ਬਈ, ਪੈਂਤੀ ਵਾਲਾ ਲਿਖਿਆ, ਸੱਤ ਸੌ ਪੈਂਤੀ ਨਹੀਂ।
ਅੱਛਾ ਡੀ I ਪੈਂਤੀ।
ਹਾਂ,
ਅੱਛਾ ਕਿੰਨੇ ਦਾ ਬਾਈ ਇਹ?
ਇਹਦਾ ਕੋਈ ਲੈਣ ਦੇਣੀ ਹੈ ਯਾਰ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦਾ ਦੇਵਾਂਗੇ ਟਰੈਕਟਰ ਆਪਾਂ। ਇਹ ਚੰਗਾ ਵਾਲਾ ਹੈ, ਚਾਲੀ ਦਾ ਦੇ ਦਿਆਂਗੇ ਤੇ ਚੰਗਾ ਬਹੁਤ ਆ ਟਰੈਕਟਰ, ਕੰਮ ਬਾਹ ਕੇ ਲੈ ਜਾਵਾਂ, ਤਸੱਲੀ ਪੂਰੀ ਹੈ।
ਚਾਲੀ ਚਾਲੀ ਹਜ਼ਾਰ ਦਾ ਦੇ ਦੀ। ਲੈ ਬਾਈ ਆਪਦੀ ਤਸੱਲੀ ਕਰਕੇ ਲੈ ਜਿਓ, ਬੇਨਤੀ ਇੰਨੀ ਹੱਥ ਬੰਨ ਕੇ ਵੀਰੇ, ਆਪਦੀ ਤਸੱਲੀ ਕਰਕੇ ਲੈ ਕੇ ਜਾਓ ਕੋਈ ਵੀ ਟਰੈਕਟਰ, ਮੈਂ ਵਿੱਚ ਨਹੀਂ ਵੜਿਆ ਕਿਸੇ ਦੇ, ਕਿ ਨਹੀਂ ਬਾਈ?
ਬਾਹ ਕੇ ਲੈ ਜਾ ਤਸੱਲੀ ਕਰਕੇ, ਜਿਹੜਾ ਮਰਜ਼ੀ ਟਰੈਕਟਰ ਆਪਣੇ ਕੋਲੇ।
ਉਸ ਤੋਂ ਬਾਅਦ ਇੰਡੋ ਫਾਰਮ ਬਾਈ, ਇਹਦਾ ਵੀ ਖਰਚਾ ਬਹੁਤ ਘੱਟ ਹੁੰਦਾ।
ਵੀਹ ਪੰਜਾਹ ਆ ਗਏ,
ਮੈਸੀ ਵਾਲਾ ਇੰਜਨ ਹੁੰਦਾ ਬਾਈ ਇਹਦਾ, ਦੋ ਸੌ ਪੰਤਾਲੀ ਮੈਸੀ ਦਾ ਇੰਜਨ ਹੁੰਦਾ, ਸੰਤਾਲੀ ਐਚ ਪੀ ਹੁੰਦਾ।
ਮੈਸੀ ਵਾਲਾ ਇੰਜਣ, ਮੈਸੀ ਦਾ ਜੀ।
ਮੂਹਰਲੇ ਟਾਇਰ ਤਾਂ ਬਾਈ ਬਾਈ ਪਤਾ ਨਵੇਂ।
ਪਿਛਲੇ ਚਾਲੀ ਕੇ ਪੈਸੇ ਟਾਇਰ ਆ, ਬਾਕੀ ਸਾਰਾ ਹੀ ਓਰੀਜਨਲ ਆ। ਮਾੜੇ ਮੋਟੇ ਮਗਰਿਆੜ ਜ਼ਰੂਰ ਪੇਂਟ ਆ। ਡੰਡਾ ਫੱਟੀ ਛਤਰੀ ਇਹਦੇ ਨਾਲ ਵੀ ਹੈ। ਤੇ ਮਾਡਲ ਕਿਹੜਾ ਬਾਬੇ ਇਹ?
ਮਾਡਲ ਦੋ ਹਜ਼ਾਰ ਤਿੰਨ ਹੈ ਬਈ ਇਹ।
ਦੋ ਹਜ਼ਾਰ ਤਿੰਨ, ਇੱਕ ਲੱਖ ਤੇ ਪੰਤਾਲੀ ਹਜ਼ਾਰ ਲਿਖੀ ਬੈਠਾ।
ਇੱਕ ਲੱਖ ਤੇ ਤੀਹ ਹਜ਼ਾਰ ਦਾ ਦੇ ਦਿਆਂਗੇ ਬਈ।
ਜਾਂ ਸਵਾ ਲੱਖ ਹੀ ਕਹਿ ਦਿੰਦੇ ਆ।
ਬਸ ਸਵਾ ਕਹਿੰਦੇ, ਹੁਣ ਤੇ ਥੋੜੀ ਬਾਹਰ ਜਾਵਾਂਗੇ, ਜਿਵੇਂ ਕਹਦੇ ਕਹਦੇ।
ਲੈ ਬਈ, ਇੰਨੇ ਦਾ ਦੋ ਹਜ਼ਾਰ ਤਿੰਨ ਮਾਡਲ ਤੁਹਾਨੂੰ ਆਸ਼ਾ ਵੀ ਨਹੀਂ ਦੇਣਾ ਕਿਸੇ ਨੇ, ਇਹ ਆਪਾਂ ਗਾਰੰਟੀ ਲੈਂਦੇ ਆ ਲਿਖ ਕੇ। ਉਸ ਤੋਂ ਬਾਅਦ ਆਸ਼ਾ ਆ ਗਿਆ ਬਾਈ, ਇਹ ਵੀ ਪੰਜਾਬ ਨੰਬਰ ਆ, ਪੀ ਬੀ ਤੀਹ। ਟਾਇਰ ਹੈ,
ਬੀਕੇਟੀ ਦੇ ਮੰਗਲੇ ਟਾਇਰ ਇਹਦੇ।
ਟਾਇਰ ਹੈਗਾ ਬਾਈ ਪਚੱਤਰ ਅੱਸੀ ਪੈਸੇ, ਮੂਹਰਲੇ ਵੱਧ ਆ ਥੋੜੇ ਜੇ। ਟਰੈਕਟਰ ਸੋਹਣਾ ਬਹੁਤ ਆ ਬਾਈ, ਠੀਕ ਹੈ। ਲੋਨ ਫਾਈਨੈਂਸ ਹੋ ਜੂ। ਪੁਰਾਣਾ, ਇਹ ਪੁਰਾਣੇ ਕੱਟੇ ਜਾਣਗੇ ਸਾਰਿਆਂ ਚ, ਸਾਰਿਆਂ 'ਚ ਪੁਰਾਣੇ ਕੱਟ ਲਾਂਗੇ ਬਾਈ, ਬਾਹਲਾ ਮਹਿੰਗਾ ਨਹੀਂ ਕੱਟਣਾ।
ਪੁਰਾਣੇ ਕੱਟ ਲਾਂਗੇ ਬਈ, ਜਿਹੜਾ ਮਰਜ਼ੀ ਹੋਵੇ ਨਾਲ ਕੱਟ ਲਾਂਗੇ।
ਜੇ ਤੁਸੀਂ ਕਹਿ ਦੋ ਬਾਈ ਚਾਰ ਲੱਖ ਵਾਲਾ ਕੱਟ ਲਓ, ਉਹ ਨਹੀਂ ਕੱਟਿਆ ਜਾਣਾ।
ਹਾਂ, ਰੇਟ ਦੇ ਹਿਸਾਬ ਨਾਲ ਦੇਖ ਕੇ ਮਾਲ ਮੁੱਲ ਲੱਗ ਜੂ।
ਇੱਕ ਲੱਖ ਨੱਬੇ ਹਜ਼ਾਰ ਰੇਟ ਆ, ਕਿੰਨੇ ਦਾ?
ਇਹ ਆਪਾਂ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੇ ਦਿਆਂਗੇ ਬਈ।
ਸੱਤਰ ਹਜ਼ਾਰ ਕਹਿ ਦਾਂ,
ਸੱਤਰ ਦਾ ਜਾਇਜ਼ ਹੀ ਹੈ ਜਮਾਂ ਦਾ, ਸੱਤਰ ਦਾ ਦੇ ਦਿਆਂਗੇ ਬਈ।
ਸੱਤਰ ਕਹਿ ਦੇਣਾ। ਲੈ ਬਾਈ, ਸੱਤਰ ਹਜ਼ਾਰ ਦਾ ਲੈ ਜਿਓ। ਆ ਪਰਚੀਆਂ ਜਿਹੀਆਂ ਨਾ ਹਜੇ ਵੀ ਲੱਗੀਆਂ ਹੋਈਆਂ ਨੇ।
ਓਕੇ, ਟੈਸਟ ਵਾਲੀਆਂ ਸਾਰੇ ਨਾਲ ਦੇ ਸਟਿੱਕਰ ਹੀ ਪਏ ਆ ਹਜੇ ਤੱਕ।
ਉਦੋਂ ਬਾਅਦ ਬਵੰਜਾ ਚਾਰ ਇੱਕ ਹੋਰ ਆ ਗਿਆ ਵੀਰੇ, ਪੀਬੀ ਇਕਵੰਜਾ ਸਰਦੂਲਗੜ੍ਹ ਦਾ ਨੰਬਰ ਆ।
ਇਹ ਵੀ ਆਪਣੀ ਹੈ।
ਟਰੈਕਟਰ ਬਹੁਤ ਸੋਹਣਾ ਬਾਈ, ਟਾਇਰ ਟੂਰ ਖੈਰ ਚੰਗੇ ਆ ਇਹਦੇ, ਤੇ ਉਦੋਂ ਵੀ ਸੋਹਣਾ ਉਹਦੇ ਨਾਲੋਂ। ਇਹ ਰੇਟ ਘੱਟ ਲਿਖਿਆ ਤੇ ਉਹਦੇ ਨਾਲੋਂ। ਦੋ ਮਿੰਟ ਚਾਚਾ ਜੀ, ਦੋ ਮਿੰਟ।
ਰੇਟ ਵਾਸਤੇ
ਉਹ ਯਾਰ ਉਦੋਂ ਸੋਹਣਾ ਨਹੀਂ, ਨਹੀਂ ਉਦੋਂ ਸੋਹਣਾ ਯਾਰ ਇਹ।
ਉਹਦੇ ਟਾਇਰ ਜਮਾ ਨਵੇਂ, ਬਸ ਇਹਦੇ ਥੋੜੇ ਟਾਇਰ ਘੱਟ ਆ ਉਹਦੇ ਨਾਲ ਇਹਦੇ। ਸੋਹਣਾ ਬਹੁਤ ਆ, ਸੋਹਣਾ ਬਾਈ, ਸਾਰਾ ਓਰੀਜਨਲ ਪਿਆ ਇਹ।
ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ। ਟਾਇਰ ਹੈਗਾ ਬਾਈ ਪਚੱਤਰ ਅੱਸੀ ਪੈਸੇ, ਡੈਕ ਡੁੱਕ ਦਾ ਵਿੱਚ ਹੈ, ਡੰਡਾ ਫੱਟੀ ਛਤਰੀ ਨਾਲ ਆ।
ਨਾਲ ਆ ਬਈ ਜਮਾ, ਡੈਕ ਵੀ ਲੱਗਿਆ, ਨਾਲ ਹੀ ਡੈਕ ਹੈ ਜੀ।
ਪੰਜਾਬ ਨੰਬਰ ਆ, ਦਸ ਮਾਡਲ ਆ, ਤਿੰਨ ਪਚੱਤਰ ਲਿਖਿਆ, ਕਿੰਨੇ ਦਾ?
ਤੇ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੇ ਦਿਆਂਗੇ ਵੀ ਇਹ ਆਪਾਂ।
ਲੈ ਬਾਈ, ਇੰਨੇ ਦਾ ਕੋਈ ਮਾੜਾ ਨਹੀਂ ਹੈਗਾ ਬਾਈ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ। ਉਹ ਤੋਂ ਬਾਅਦ ਬਾਈ ਅੱਜ ਕੋਈ ਭਾਲਦੇ ਹੁੰਦੇ ਹੋ ਤੁਸੀਂ ਅਹ ਚੌਰਸ ਸ਼ੋਅ ਵਾਲਾ ਅੱਠ ਸੌ ਪਚਵੰਜਾ, ਠੀਕ ਹੈ, ਅਠਾਨਵੇਂ ਮਾਡਲ ਆ, ਠੀਕ ਹੈ, ਸੁੱਕਾ ਬਾਈ ਜਮਾਂ,
ਕਿਵੇਂ ਹੋ ਗਿਆ ਹੁਣ?
ਕੋਈ ਫਿੱਕਾ ਵੀ ਹੂੰ
ਸਾਰਾ ਓਰੀਜਨਲ ਆ, ਡੰਡਾ ਫੱਟੀ ਛਤਰੀ ਨਾਲ। ਤੇ ਇੱਕ ਲੱਖ ਅੱਸੀ ਹਜ਼ਾਰ ਲਿਖਿਆ, ਕਿੰਨੇ ਦਾ ਬਾਈ?
ਇਹ ਸੱਤਰ ਦਾ ਦੇ ਦਿਆਂਗੇ ਬਈ ਆਪਾਂ।
ਇੱਕ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ। ਹੈਲੋ, ਮੈਂ ਪੰਜ ਮਿੰਟਾਂ ਫੋਨ ਲਾਉਣਾ, ਪੰਜ ਮਿੰਟਾਂ।
ਨੰਬਰ ਬਾਈ ਮੇਰਾ ਹੈਗਾ ਪਚਾਨਵੇਂ ਤਿੰਨ ਸੌ ਛੇ ਪਚਾਸੀ ਚਾਰ ਸੌ ਚੌਦਾਂ। ਘੱਟੋ ਘੱਟ ਆਪਣੇ ਕੋਲੇ ਅੱਠ ਦਸ ਟਰੈਕਟਰ ਹੁੰਦੇ ਹੈਗੇ ਬਈ।
ਆ ਕਿਹਦਾ ਬਾਈ?
ਤਲਵੰਡੀ ਸਾਬੋ ਜਦੋਂ ਮਰਜ਼ੀ ਘਰੇ ਆ ਕੇ ਆਪਣਾ ਟਰੈਕਟਰ ਦੇਖ ਸਕਦੇ ਹੋਗੇ। ਤਲਵੰਡੀ ਸਾਬੋ, ਡਿਸਟ੍ਰਿਕਟ ਬਠਿੰਡਾ ਬਈ, ਸਰਕਾਰੀ ਸਕੂਲ ਕੋਲੇ ਆਪਣਾ ਘਰ ਹੈਗਾ, ਗਿੱਲ ਮੁਹੱਲਾ।
ਤੇ ਦੁਕਾਨ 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 ਕਿੱਥੇ ਤੇਰੀ ਕੱਪੜੇ ਦੀ?
ਦੁਕਾਨ ਬਈ ਆਪਣੇ ਘਰ ਦੇ ਕੋਲ ਹੀ ਹੈਗੀ।
ਨਹੀਂ, ਪਾਸੇ ਤੇ ਕੀ ਹੈ? ਤੇ ਮੋਬਾਈਲ ਨੰਬਰ ਕਿੰਨਾ ਬਾਈ?
ਤੇ ਮੋਬਾਈਲ ਨੰਬਰ ਬਾਈ ਮੇਰਾ ਹੈਗਾ ਪਚਾਨਵੇਂ ਤਿੰਨ ਸੌ ਛੇ ਪਚਾਸੀ ਚਾਰ ਸੌ ਚੌਦਾਂ। ਬਈ ਤਲਵੰਡੀ ਜਦੋਂ ਮਰਜ਼ੀ ਆ ਜਾਓ, ਫੋਨ ਕਰਕੇ ਆ ਸਕਦੇ ਹੋ। ਜੇ ਬੁੱਧਵਾਰ ਤੇ ਆਉਣਾ, ਮੰਡੀ ਦੇ ਟਰੈਕਟਰ ਹੁੰਦੇ, ਆਪਣਾ ਪੰਜ ਛੇ ਨੰਬਰ ਪਲਾਟ ਆ ਮੰਡੀ ਦਾ।
ਜਾ ਓਏ।
ਜੇ ਘਰੋਂ ਵੀ ਆਉਣਾ ਕਿਸੇ ਨੇ, ਘਰੋਂ ਵੀ ਟਰੈਕਟਰ ਮਿਲ ਜਾਣਗੇ ਬਈ, ਜਦੋਂ ਮਰਜ਼ੀ ਪਹੁੰਚੋ।